ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Viral Post India ਚੈਨਲ ਦੇਖ ਰਹੇ ਤਮਾਮ ਦਰਸ਼ਕਾਂ ਦਾ ਮੇਰੇ ਵੱਲੋਂ, ਯਾਨੀ ਕਿ ਲਵ ਗਿੱਲ ਸ਼ਾਹ ਵੱਲੋਂ ਅਸੀਂ ਕਰਦੇ ਹਾਂ ਜੀ ਬਹੁਤ ਬਹੁਤ ਸਵਾਗਤ। ਸੋ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੀ ਜਿਹੜੀ ਪੰਜਾਬ ਪੁਲਿਸ ਆ, ਦਿਨ ਰਾਤ ਜਿਹੜੀ ਆ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਰਹਿੰਦੀ ਆ ਤੇ ਅੱਗੇ ਹੋ ਕੇ ਜਿਹੜਾ ਵਾ ਨਿਰਪੱਖ ਹੋ ਕੇ ਜਿਹੜਾ ਵਾ ਤੁਹਾਡੀ ਸੁਰੱਖਿਆ ਵਾਸਤੇ ਖੜੀ ਆ। ਇੱਕ ਇਦਾਂ ਦਾ ਹੀ ਲੰਬੇ ਸਮੇਂ ਤੋਂ ਜਿਹੜਾ ਗਰੋਹ ਸੀ, ਉਹ ਅੱਜ ਕਾਬੂ ਕੀਤਾ ਗਿਆ। ਹੈਰਾਨੀ ਵਾਲੀ ਗੱਲ ਇਹ ਹੈ ਕਿ ਤਕਰੀਬਨ ਸੱਤ ਸੌ ਦੇ ਕਰੀਬਨ ਜਿਹੜਾ ਮੋਬਾਈਲ ਫੋਨ ਨੇ ਉਹ ਬਰਾਮਦ ਕੀਤੇ ਗਏ ਨੇ। ਤੇ ਸਾਡੇ ਨਾਲ ਗੱਲਬਾਤ ਕਰਨ ਲਈ ਮੈਡਮ ਏ ਡੀ ਸੀ ਪੀ ਜੋ ਕਿ ਆਪਣਾ ਦਰਪਨ ਆਹਲੂਵਾਲੀਆ ਮੈਮ ਮੌਜੂਦ ਨੇ। ਮੈਮ, ਕਿਵੇਂ ਦੇਖਦੇ ਹੋ, ਆਪਣਾ ਐਡਾ ਵੱਡਾ ਗਰੋਹ ਸੀ, ਕਿੰਨੇ ਕੁ ਲੰਬੇ ਸਮੇਂ ਤੋਂ ਲੱਗਾ ਸੀ?
ਦੇਖੋ, ਜਿਹੜੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਸਤਾਰਾਂ ਤੇ ਅਠਾਰਾਂ ਮਾਰਚ ਦੋ ਹਜ਼ਾਰ ਚੌਵੀ ਦੀ ਦਰਮਿਆਨੀ ਰਾਤ ਨੂੰ ਇਹਨਾਂ ਨੇ ਇੱਕ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਉਹ ਤੋਂ ਬਾਅਦ ਏਸੀਪੀ ਸਾਊਥ ਦੀ ਅਗਵਾਈ ਹੇਠ ਥਾਣਾ ਸੁਲਤਾਨਵਿੰਡ ਨੇ ਇਸ ਗਿਰੋਹ ਨੂੰ ਸਕਸੈਸਫੁਲੀ ਕਾਬੂ ਕੀਤਾ ਹੈ। ਇਹ ਅੰਮ੍ਰਿਤਸਰ ਦਿਹਾਤੀ ਦੇ ਰਹਿਣ ਵਾਲੇ ਹਨ ਤੇ ਰਾਤੀ ਦੋ ਤਿੰਨ ਵਜੇ ਆ ਕੇ ਕਮਿਸ਼ਨਰੇਟ ਦੇ ਏਰੀਆ ਵਿੱਚ, specially B division, C division ਅਤੇ ਸੁਲਤਾਨਵਿੰਡ ਦੇ ਏਰੀਆ ਵਿੱਚ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ।
ਜੀ।
ਪਿਛਲੇ ਇੱਕ ਡੇਢ ਸਾਲ ਤੋਂ ਇਹ ਜ਼ਿਆਦਾ ਐਕਟਿਵ ਹੋਏ ਨੇ, ਕੱਛਾ ਬਨੀਆਨ ਗੈਂਗ ਤੋਂ ਇਨਸਪਾਇਰ ਹੋ ਕੇ ਇਹਨਾਂ ਦੀ ਪੁੱਛਗਿੱਛ ਵਿੱਚ ਜੋ ਸਾਹਮਣੇ ਆਇਆ ਤੇ ਇਹਨਾਂ ਨੇ ਕਬੂਲਿਆ ਹੈ ਕਿ ਇਹਨਾਂ ਨੇ ਤਕਰੀਬਨ ਸੱਤ ਸੌ ਤੋਂ ਅੱਠ ਸੌ ਮੋਬਾਈਲ ਫੋਨਸ ਚੋਰੀ ਕਰਕੇ ਅੱਗੇ ਵੇਚ ਦਿੱਤੇ ਹਨ।
ਜੀ। ਜੀ, ਮੋਬਾਈਲਾਂ ਤੋਂ ਇਲਾਵਾ ਮੈਡਮ ਕੁਝ ਹੋਰ ਵੀ ਬਰਾਮਦ ਹੋਇਆ?
ਦੇਖੋ, ਇਹ ਅੰਦਰ ਜਾ ਕੇ ਕੁਝ ਵੀ cash, wallet, jewellery, mobile phone ਸਭ ਚੋਰੀ ਕਰ ਲੈਂਦੇ ਸੀ, ਜੋ ਵੀ ਇਹਨਾਂ ਦਾ ਹੱਥ ਪੈਂਦਾ ਸੀਗਾ ਬੈੱਡ ਸਾਈਡ ਤੇ ਸੁੱਤੇ ਹੋਏ ਲੋਕਾਂ ਤੇ।
ਜੀ।
ਇਸ ਲਈ ਸੀ ਡਿਵੀਜ਼ਨ ਦੇ ਘ- ਇੱਕ ਘਰ ਚੋਂ ਜਿਹੜੀ ਗੋਲਡ ਜੁਐਲਰੀ ਵੀ ਬਰਾਮਦ ਹੋਈ ਹੈ।
ਜੀ ਜੀ, ਤਾਂ ਮੈਡਮ ਵੱਡਾ ਸਵਾਲ ਜਿਹੜਾ ਵਾ, ਅ, ਕਿੰਨੇ ਕੁ ਗਰੋਹ ਦੇ ਮੈਂਬਰ ਜਿਹੜੇ ਸੀ, ਕਿਉਂਕਿ ਐਡਾ ਵੱਡਾ ਜਿਹੜਾ ਕਾਰਜ ਕਰ ਰਹੇ ਨੇ ਤੇ ਕਾਫੀ ਗਰੋਹ ਦੇ ਮੈਂਬਰ ਦੇਖੇ ਜਾਂਦੇ ਨੇ, ਤੇ ਕਿੰਨੇ ਕੁ ਮੈਂਬਰ ਸੀ ਇਹਨਾਂ ਦੇ?
ਹਾਲ ਅਜੇ ਤੱਕ ਦੀ ਪੁੱਛਗਿੱਛ ਵਿੱਚ ਇਹ ਸਾਹਮਣੇ ਆਇਆ ਕਿ ਇਹਨਾਂ ਦੇ ਪੰਜ ਮੈਂਬਰੀ ਗਿਰੋਹ ਸੀ, ਜਿਹਦੇ ਵਿੱਚੋਂ ਅਸੀਂ ਆਕਾਸ਼ਦੀਪ ਉਰਫ ਕਾਸ਼ੀ, ਗੁਰਦੀਪ ਉਰਫ ਦੀਪੂ ਅਤੇ ਸਿਮਰਨ ਉਰਫ ਸਿੰਮੂ, ਜਿਹੜੇ ਕਿ ਪਿੰਡ ਵੀਰਪਾਲ, ਪੰਡੋਰੀ ਅਤੇ ਸੁਲਤਾਨਵਿੰਡ ਦੇ ਰਹਿਣ ਵਾਲੇ ਹਨ, ਇਹਨਾਂ ਨੂੰ ਆਪਾਂ ਕਾਬੂ ਕੀਤਾ ਹੈ।
ਜੀ। ਜੀ ਜੀ
ਇਹਦੇ ਨਾਲ ਹੀ ਦੋ ਇਹਨਾਂ ਦੇ ਹੋਰ ਮੈਂਬਰ ਜਿਹੜੇ ਕਿ ਫਰਾਰ ਹਨ, ਜਲਦੀ ਕਾਬੂ ਕੀਤੇ ਜਾਣਗੇ। ਇਹਨਾਂ ਵਿੱਚੋਂ ਇੱਕ ਲੜਕੀ ਹੈ ਜਸ, ਇਹ ਜਿਹੜਾ ਮੇਨ ਬੰਦਾ ਸੀ ਜਿਹੜਾ ਅੰਦਰ ਜਾਂਦਾ ਸੀ ਘਰ ਦੇ, ਉਹਦੀ ਮੰਗੇਤਰ ਹੈ।
ਜੀ। ਅੱਛਾ ਮੈਮ, ਜਿਹੜੀਆਂ ਵਾਰਦਾਤਾਂ ਕੀਤੀਆਂ ਗਈਆਂ ਉਹ ਕੀ ਅ, ਅੰਮ੍ਰਿਤਸਰ ਦੇ ਏਰੀਏ ਦੇ ਆਸ-ਪਾਸ ਹੀ ਹੈ ਕਿ ਜਾਂ ਕੁਝ ਬਾਹਰ ਦੀਆਂ ਵੀ ਮੌਜੂਦ ਨੇ?
ਇਹਨਾਂ ਦੀ ਕ੍ਰਿਮੀਨਲ ਹਿਸਟਰੀ ਕੋਈ ਨਵੀਂ ਨਹੀਂ ਹੈ, ਦੋ ਹਜ਼ਾਰ ਸਤਾਰਾਂ ਤੋਂ ਹੀ ਐਕਟਿਵ ਰਹੇ ਨੇ। ਮਕਬੂਲਪੁਰਾ, ਸੁਲਤਾਨਵਿੰਡ ਦੇ ਏਰੀਆ ਐਂਡ ਈਵਨ ਕਪੂਰਥਲਾ ਵਿੱਚ ਵੀ ਇਹਨਾਂ ਦੇ ਪਰਚੇ ਦਰਜ ਹਨ।
ਜੀ, ਅ, ਪੰਜਾਬ ਪੁਲਿਸ ਦਿਨ ਰਾਤ ਅਮਨ ਸ਼ਾਂਤੀ ਦੇ ਪੱਖੋਂ ਲੱਗੀ, ਆਪਣਾ ਲੋਕਾਂ ਨੂੰ ਕੀ ਮੈਸੇਜ ਕਿਹੜਾ ਕੀ ਤੁ- ਤੁਸੀਂ ਦੇਣਾ ਚਾਹੋਗੇ ਅੱਜ?
ਦੇਖੋ, ਅ, ਦੋ ਤਰ੍ਹਾਂ ਦੀ ਹੁੰਦੀ ਹੈਗੀ ਹੈ ਸਾਡੀ ਪੁਲਿਸਿੰਗ। ਇੱਕ ਪ੍ਰੀਵੈਂਟਿਵ ਪੁਲਿਸਿੰਗ ਹੁੰਦੀ ਹੈਗੀ ਹੈ, ਦੂਜੀ ਇਹ ਜਿਹੜੇ ਅਸੀਂ ਡਿਟੈਕਟ ਕਰਦੇ ਹਾਂ ਕ੍ਰਾਈਮ।
ਜੀ
ਬਟ ਇਹਦੇ ਵਿੱਚ ਜਿਹੜਾ ਸਾਡਾ ਬੇਸ ਫਾਊਂਡੇਸ਼ਨ ਹੈ, ਉਹ ਕਮਿਊਨਿਟੀ ਪੁਲਿਸਿੰਗ ਦਾ ਹੈ। ਅ, ਕਹਿਣ ਦਾ ਭਾਵ ਇਹ ਹੈ ਕਿ ਲੋਕ ਆਪਣੀ ਸਿਕਿਉਰਿਟੀ ਪਹਿਲਾਂ ਇਨਸ਼ੋਰ ਕਰਕੇ ਰੱਖਣ, ਨਾ ਹੀ ਕੇਵਲ ਸਵੇਰੇ ਆਪਣਾ ਗੇਟ ਤੇ ਮੇਨ ਡੋਰ ਦੋਨੋਂ ਲੌਕ ਕਰਕੇ ਰੱਖਣ, ਪਰ ਰਾਤੀ ਡਬਲੀ ਚੈੱਕ ਡਬਲ ਚੈੱਕ ਕਰਨ ਤੇ ਸ਼ੋਰ ਹੋ ਜਾਣ ਕਿ ਇਹਨਾਂ ਨੇ ਸਾਰੇ ਕੁੰਡੇ ਲਾਏ ਨੇ।
ਜੀ ਜੀ ਜੀ
ਜਿਵੇਂ ਕਿ ਇਸ ਗਿਰੋਹ ਦਾ ਵੀ ਇਹ ਕਹਿਣਾ ਸੀ ਕਿ ਜਨਰਲੀ ਲੋਕ ਆਪਣਾ ਕਈ ਉੱਪਰ ਵਾਲੇ ਅ, ਕਮਰੇ ਦਾ ਤਾਲਾ ਲਗਾਉਣਾ ਬੰਦ ਅ, ਭੁੱਲ ਜਾਂਦੇ ਹਨ।
ਜੀ ਜੀ, ਤਾਂ ਮੈਡਮ ਸੱਤ ਸੌ ਦੇ ਤਕਰੀਬਨ ਸਾਰਾ ਮੋਬਾਈਲ ਜਿਹੜਾ ਵਾ ਕਵਰ ਹੋ ਗਿਆ ਮੈਮ?
ਅ, ਸਾਡੀ ਅਸੀਂ ਹੋਰ ਰਿਮਾਂਡ ਲਵਾਂਗੇ। ਅਜੇ ਤੱਕ ਅਸੀਂ ਚਾਲੀ ਮੋਬਾਈਲ ਫੋਨਸ ਰਿਕਵਰ ਕਰ ਪਾਏ ਹਾਂ ਤੇ ਹੋਰ ਵੀ ਰਿਕਵਰੀ ਐਕਸਪੈਕਟਡ ਹੈ।
ਕੁਝ ਹੋਰ ਵੀ ਪੁਖਤਾ ਸਬੂਤ ਅੱਗੇ ਮਿਲਦੀ ਆਸ?
ਬਿਲਕੁਲ।
ਜੀ, ਧੰਨਵਾਦ। ਸੋ ਇਹ ਸੀ ਇੱਕ ਅ, ਚੰਦ ਮਿੰਟਾਂ ਦੀ ਜਿਹੜੀ ਗੱਲ ਕੀਤੀ ਏਡੀਸੀਪੀ ਮੈਡਮ ਦਰਪਨ ਆਹਲੂਵਾਲੀਆ ਜੀ ਨੇ। ਉਹਨਾਂ ਨੇ ਦੱਸਿਆ ਕਿ ਅੱਜ ਜਿਹੜਾ ਵੱਡਾ ਪਰਦਾਫਾਸ਼ ਜਿਹੜਾ ਉਹ ਕੀਤਾ ਗਿਆ, ਇੱਕ ਗਰੋਹ ਜਿਹੜਾ ਸੀ ਆਪਣਾ, ਤਕਰੀਬਨ ਸੱਤ ਸੌ ਦੇ ਤਕਰੀਬਨ ਮੋਬਾਈਲ ਫੋਨ ਜਿਹੜੇ ਸੀ ਉਹ ਵੀ ਜਿਹੜਾ ਵਾ ਬਰਾਮਦ ਹੋਏ ਤੇ ਕੁਝ ਹੋਰ ਵੀ ਵਾਰਦਾਤਾਂ ਜਿਹੜੇ ਸੀ ਉਹ ਕਰਦੇ ਸੀ। ਇੱਕ ਗੈਂਗ ਬਣਾਈ ਸੀ ਇਹਨਾਂ ਨੇ ਤੇ ਗੈਂਗ ਦੇ ਵਿੱਚ ਇੱਕ ਲੜਕੀ ਵੀ ਜਿਹੜੀ ਆ ਉਹ ਵੀ ਸਾਹਮਣੇ ਆਈ ਆ। ਹੁਣ ਦੇਖਣਾ ਹੋਏਗਾ ਕਿ ਪੰਜਾਬ ਪੁਲਿਸ ਨੂੰ ਅੱਗੇ ਜਿਹੜਾ ਵਾ ਕੀ ਕੀ ਸੁਰਾਖ ਜਿਹੜੇ ਮਿਲਦੇ ਨੇ ਤੇ ਅੱਗੇ ਕਿਹੜੀਆਂ ਵਾਰਦਾਤਾਂ ਵਾ ਜਿਨ੍ਹਾਂ ਦੇ ਨਾਲ ਇਹ ਕੜੀ ਜੁੜਦੀ ਹੋਈ ਜਿਹੜੀ ਆ ਉਹ ਨਜ਼ਰ ਜਿਹੜੀ ਉਹ ਆਉਂਦੀ ਆ। ਸੋ ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ ਲਵ ਗਿੱਲ ਸ਼ਾਹ, ਮੇਰੇ ਨਾਲ cameraman Manjinder Singh Sonu, Viral Post India ਤੋਂ।